ਹੈਲੋ ਜੀ, ਲੋ ਜੀ, ਅੱਜ ਆਪਾਂ ਗੋਭੀ ਦੀ ਸਬਜ਼ੀ ਬਣਾਵਾਂਗੇ। ਤੇ ਗੋਭੀ ਜਿਹੜੀ ਆਪਾਂ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ, ਮੈਂ ਹਮੇਸ਼ਾ ਉਹਨੂੰ ਉਬਾਲ ਕੇ ਬਣਾਉਂਦੀ ਹਾਂ। ਆਪਾਂ ਗੋਭੀ ਉਬਾਲਣੀ ਰੱਖ ਦਿੱਤੀ ਹੈ, ਨਾਲੇ ਤੇ ਸਾਫ਼ ਸੁਥਰੀ ਚਿੱਟੀ ਹੋ ਜਾਂਦੀ ਹੈ ਤੇ ਨਾਲੇ ਹਨਾ ਮੁੱਲ ਦੀ ਗੋਭੀ ਆਪਾਂ ਨੂੰ ਉਬਾਲ ਕੇ ਬਣਾਉਣੀ ਚਾਹੀਦੀ ਹੈ। ਇੱਧਰ ਆਪਾਂ ਗੋਭੀ ਉਬਲ ਜੇਗੀ ਚੰਗੀ ਤਰ੍ਹਾਂ ਥੋੜ੍ਹੀ ਜਿਹੀ ਹੋਰ 2 ਮਿੰਟ, ਫਿਰ ਆਪਾਂ ਇਹਨੂੰ ਛਾਣ ਦਾਂਗੇ। ਤੇ ਇੱਧਰ ਆਪਾਂ ਆਲੂ ਕੱਟ ਲਏ, ਕੱਟ ਕੇ ਪਾਣੀ 'ਚ ਰੱਖਤੇ ਤਾਂ ਕਿ ਕਾਲੇ ਨਾ ਹੋਣ। ਹੁਣ ਆਪਾਂ ਮਸਾਲਾ ਕੱਟਦੇ ਹਾਂ ਇਹਦਾ, ਪਿਆਜ਼, ਅਦਰਕ, ਲਸਣ ਛਿੱਲਦੇ ਹਾਂ, ਫਿਰ ਤੜਕਾ ਲਾਵਾਂਗੇ। ਲਓ ਜੀ, ਆਹ ਆਪਾਂ ਸਮਾਨ ਕੱਟ ਲਿਆ, ਅਦਰਕ, ਟਮਾਟਰ ਤੇ ਹਰੀਆਂ ਮਿਰਚਾਂ, ਇਹ ਆਪਣੇ ਘਰ ਦੀਆਂ ਨੇ, ਆਪਾਂ ਤੋੜ ਕੇ ਲਿਆਂਦੀਆਂ ਨੇ। ਸਾਰਾ ਸਮਾਨ ਆਪਾਂ ਧੋ ਕੇ ਰੱਖ ਲਿਆ। ਇਹ ਆਪਣੇ ਘਰ ਦੀਆਂ ਨੇ ਫਰੈਸ਼, ਕਾਫੀ ਬੂਟੇ ਨੇ ਤੇ ਕਾਫੀ ਜ਼ਿਆਦੀਆਂ ਲੱਗੀਆਂ ਹੋਈਆਂ ਨੇ। ਲਸਣ ਆਪਣੇ ਘਰ ਦਾ, ਲਸਣ ਆਪਣੇ ਘਰ ਦਾ। ਇਹ ਆਪਾਂ ਵੇਖੋ ਕਿੰਨਾ ਵਿੱਚ ਵਿੱਚ ਮੋਟਾ ਆ। ਇਹ ਆਪਾਂ ਘਰੇ ਆਪਣੇ ਲਾਉਂਦੇ ਆ ਤੇ ਇਹ ਆਪਾਂ ਕਦੀ ਵੀ ਗੋਡੀ ਨਹੀਂ ਪਾਈ, ਇਸ ਤਰ੍ਹਾਂ ਹੀ ਲਾ ਕੇ ਪਰਾਲੀ ਪਾ ਦਿੰਦੇ ਆ। ਤੇ ਜਿਹੜਾ ਲਸਣ ਆਪਾਂ ਲਾਉਣ ਵਾਲਾ ਉਹ ਇਸ ਤਰ੍ਹਾਂ ਮੋਟੀ ਜਿਹੜੀ ਕਲੀ ਆ ਉਹ ਆਪਾਂ ਚੁੱਗ ਕੇ ਵੱਖਰਾ ਰੱਖਦੇ ਆ। ਤੇ ਇਸ ਲਈ ਆਪਣਾ ਮੋਟਾ ਗੰਢੇ ਆਪਾਂ ਬਰੀਕ ਕੱਟ ਲਏ ਨੇ, ਬਾਕੀ ਸਮਾਨ ਆਪਾਂ ਕੱਟ ਕੇ ਪਾਵਾਂਗੇ। ਇਹ ਦੋਨੇ ਚੀਜ਼ਾਂ, ਹਰੀ ਮਿਰਚ ਤੇ ਲਸਣ, ਇਹ ਆਪਾਂ ਕੁੱਟ ਕੇ ਪਾਵਾਂਗੇ। ਉੱਧਰ ਆਪਾਂ ਦੌਰੀ ਰੱਖੀ ਹੋਈ ਆ, ਦੌਰੀ ਕਹਿ ਦਿੰਦੇ, ਕਈ ਕੁੰਡਾ ਕਹਿ ਦਿੰਦੇ ਨੇ। ਤੇ ਖੜ੍ਹ ਜਾਓ, ਲਾਈਟ ਜਗਾ ਲਈਏ। ਹਾਂਜੀ, ਲਓ ਜੀ, ਇਹਦੇ ਵਿੱਚ ਕਾਲੀਆਂ ਮਿਰਚਾਂ, ਜੀਰਾ ਤੇ ਆਪਾਂ ਪਾ ਲਿਆ ਹੈ ਧਨੀਆ, ਸੁੱਕਾ ਧਨੀਆ। ਇਹ ਸੁੱਕਾ ਧਨੀਆ ਵੀ ਜਿਹੜਾ ਇਹ ਵੀ ਬਰੀਕ ਬਰੀਕ ਹੈ, ਆਪਣੇ ਘਰ ਦਾ ਹੈ ਜੀ, ਠੀਕ ਹੈ ਜੀ। ਤੇ ਇਹਨੂੰ ਆਪਾਂ ਰਗੜਾ ਲਾ ਕੇ ਤੇ ਫਿਰ ਵਿੱਚ ਲਸਣ ਤੇ ਹਰੀ ਮਿਰਚ ਪਾ ਕੇ ਕੁੱਟਾਂਗੇ। ਇਹਨੂੰ ਆਪਾਂ ਪਹਿਲਾਂ ਰਗੜ ਲੈਂਦੇ ਹਾਂ। ਲਓ ਜੀ, ਇਹਨੂੰ ਆਪਾਂ ਜ਼ਿਆਦਾ ਬਰੀਕ ਨਹੀਂ ਕਰਿਆ, ਮਸਾਲਾ ਆਪਾਂ ਮੋਟਾ ਹੀ ਰੱਖਿਆ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਹਰੀਆਂ ਮਿਰਚਾਂ ਤੇ ਲਸਣ। ਇਹ ਕਿਉਂਕਿ ਇਹਦੇ 'ਚ ਨਾ ਲਸਣ ਤੇ ਕਾਲੀ ਮਿਰਚ ਬਹੁਤ ਜ਼ਰੂਰੀ ਹੈ, ਕਿਉਂਕਿ ਗੋਭੀ ਵੀ ਵਾਈ ਹੁੰਦੀ ਹੈ ਤੇ ਆਲੂ ਵੀ ਵਾਈ ਹੁੰਦੇ ਨੇ। ਇਸ ਕਰਕੇ ਨਾ ਇਹਦੇ ਵਿੱਚ ਮਿਰਚਾਂ ਸਾਡੀਆਂ ਬਹੁਤ ਜ਼ਿਆਦਾ ਕੌੜੀਆਂ ਨੇ। ਇਸ ਤਰ੍ਹਾਂ ਬਣਾਉਣ ਨਾਲ ਨਾ ਸਬਜ਼ੀ ਟੇਸਟੀ ਬਣਦੀ ਹੈ। ਸਰ੍ਹੋਂ ਦੇ ਤੇਲ 'ਚ ਆਪਾਂ ਬਣਾਉਂਦੇ ਹਾਂ, ਕਦੇ ਵੀ ਆਪਾਂ ਰਿਫਾਇੰਡ ਨਹੀਂ ਵਰਤਿਆ, ਬਹੁਤ ਚਿਰ ਹੋ ਗਿਆ ਰਿਫਾਇੰਡ ਵਰਤੇ ਨੂੰ। ਪਹਿਲਾਂ ਵਰਤਦੇ ਹੁੰਦੇ ਸੀ ਜਦੋਂ ਪਤਾ ਹੀ ਨਹੀਂ ਸੀ ਹੁੰਦਾ ਵੀ ਇਹ ਸਿਹਤ ਲਈ ਚੰਗਾ ਨਹੀਂ ਹੁੰਦਾ। ਤੇ ਹੁਣ ਆਪਾਂ ਜਾਂ ਦੇਸੀ ਘਿਓ ਤੇ ਜਾਂ ਆਪਾਂ ਘਰ ਦਾ ਕਢਾਇਆ ਹੋਇਆ ਸਰ੍ਹੋਂ ਦਾ ਤੇਲ ਹੀ ਵਰਤਦੇ ਹਾਂ। ਚਲੋ ਜੀ, ਇਹਨੂੰ ਆਪਾਂ ਕੁੱਟ ਲੈਂਦੇ ਹਾਂ ਚੰਗੀ ਤਰ੍ਹਾਂ, ਫਿਰ ਤੜਕਾ ਲਾਉਣ ਲੱਗਿਆਂ ਮਿਲਾਂਗੇ ਆਪਾਂ, ਠੀਕ ਹੈ ਜੀ। ਜੇ ਜਿੱਦਣ ਸਿਲਾਈ ਦੀ ਨਾ ਹੋਵੇ ਕੋਈ ਵੀਡੀਓ, ਕਿਉਂਕਿ ਬਣਾਈ ਨਹੀਂ ਜਾਂਦੀ ਕਈ ਵਾਰੀ, ਸਿਹਤ ਠੀਕ ਨਹੀਂ ਰਹਿੰਦੀ, ਮੌਸਮ ਜਿਹਾ ਜਿਹੜਾ ਹੁਣ ਚੇਂਜ ਹੋ ਜੂਗਾ ਨਾ। ਤੇ ਚਲੋ, ਜਦੋਂ ਆਪਾਂ ਚੰਗੀ ਤਰ੍ਹਾਂ ਠੀਕ ਹੋ ਗਏ ਤੇ ਵਿੱਚ ਦੀ ਉਹ ਵੀ ਪਾਈ ਜਾਵਾਂਗੇ ਇੱਕ ਦਿਨ, ਤੁਸੀਂ ਇਹ ਵੀ ਵੇਖ ਲਿਆ ਕਰੋ, ਠੀਕ ਹੈ ਜੀ।
ਲਓ ਜੀ, ਸਭ ਤੋਂ ਪਾ ਲਿਆ ਆਪਾਂ ਤੇਲ, ਘਰ ਦਾ ਕਢਾਇਆ ਹੋਇਆ ਸ਼ੁੱਧ ਤੇਲ ਸਰੋਂ ਦਾ। ਤੇ ਜੇ ਤੁਸੀਂ ਪਿਆਜ਼ ਜਿਹੜੇ ਨੇ ਤੁਹਾਡੇ ਕੁੱਟੇ ਹੋਏ ਨੇ ਤਾਂ ਸਭ ਤੋਂ ਪਹਿਲਾਂ ਤੁਸੀਂ ਲਸਣ ਭੁੰਨਿਓ, ਜੇ ਤੁਹਾਡੇ ਕੱਟੇ ਹੋਏ ਨੇ ਤਾਂ ਫਿਰ ਤੁਸੀਂ ਇਹ ਭੁੰਨ ਸਕਦੇ ਹੋ। ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਥੋੜਾ ਜਿਹਾ ਅਦਰਕ। ਥੋੜੀ ਦੇਰ ਹੀ ਸੇਕ ਲਗਾਉਣ ਤੋਂ ਬਾਅਦ ਇਹ ਆਪਾਂ ਘੱਟ ਕਰਦੇ ਹਾਂ ਕਿਉਂਕਿ ਆਪਣਾ ਤੇਲ ਗਰਮ ਆ। ਇਹ ਸਾਰਾ ਕੁਝ ਆਪਾਂ ਧੋ ਕੇ ਰੱਖਿਆ ਹੋਇਆ ਸੀ ਐਨ ਚੰਗੀ ਤਰ੍ਹਾਂ। ਥੋੜਾ ਥੋੜਾ ਪਾਣੀ ਹੈ ਤਾਂ ਥੋੜਾ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਭੁੰਨਾਂਗੇ। ਥੋੜੇ ਜਿਹੇ ਬਰਾਊਨ ਹੋਣਗੇ ਪਿਆਜ਼, ਫਿਰ ਆਪਾਂ ਪਾਵਾਂਗੇ ਲਸਣ ਤੇ ਹਰੀਆਂ ਮਿਰਚਾਂ ਜਿਹੜੀਆਂ ਆਪਾਂ ਕੁੱਟ ਕੇ ਰੱਖੀਆਂ ਨੇ ਦੌਰੀ ਦੇ ਵਿੱਚ। ਲਓ ਜੀ, ਪਿਆਜ਼ ਆਪਣੇ ਬਰਾਊਨ ਹੋ ਗਏ। ਹੁਣ ਆਪਾਂ ਜਿਹੜਾ ਲਸਣ ਹੈ ਕੁੱਟਿਆ ਹੋਇਆ, ਹਰੀਆਂ ਮਿਰਚਾਂ ਨੇ, ਉਹ ਪਾ ਦੇਣੇ ਆ। ਜੇ ਆਪਾਂ ਪਹਿਲਾਂ ਕੁੱਟਿਆ ਹੋਇਆ ਲਸਣ ਪਾ ਦਈਏ ਤੇ ਆਪਾਂ ਗੰਢੇ ਜਿਹੜੇ ਨੇ ਉਹ ਉਹਨਾਂ ਨੂੰ ਚੀਰ ਕੇ ਰੱਖਿਆ ਹੋਵੇ, ਉਹ ਬਾਅਦ ਚ ਭੁੰਨੀਏ, ਤਾਂ ਇਹ ਲਸਣ ਜਿਹੜਾ ਥੱਲੇ ਲੱਗਣ ਲੱਗ ਜਾਂਦਾ। ਜੇ ਤੁਸੀਂ ਸਾਰਾ ਹੀ ਮਸਾਲਾ ਕੁੱਟ ਕੇ ਬਣਾਉਣਾ ਫਿਰ ਤੁਸੀਂ ਕੁੱਟ ਕੇ ਬਣਾ ਸਕਦੇ ਹੋ, ਤੇ ਜੇ ਕੱਟਿਆ ਹੋਇਆ ਸਮਾਨ ਪਹਿਲਾਂ ਭੁੰਨ ਲਈਏ ਤੇ ਫਿਰ ਆਹ ਵਾਲਾ ਨਾ ਠੀਕ ਰਹਿ ਜਾਂਦਾ ਹੈ। ਹੁਣ ਇਹ ਵੀ ਭੁੱਜ ਜੂਗਾ ਐਨ ਚੰਗੀ ਤਰ੍ਹਾਂ। ਆਪਾਂ ਇਹਨੂੰ 5-7 ਮਿੰਟ ਭੁੰਨ ਲਾਂਗੇ, ਆਪਣਾ ਲਸਣ ਜਿਹੜਾ ਭੁੱਜ ਜੂਗਾ। ਲਸਣ ਜਿਹੜਾ ਚੰਗਾ ਹੁੰਦਾ, ਕੈਲਸਟ੍ਰੋਲ ਜਿਹੜਾ ਵੱਧਦਾ ਆਪਣਾ, ਉਹਦੇ ਲਈ ਵੀ ਚੰਗਾ ਹੁੰਦਾ। ਜੇ ਤੁਸੀਂ ਕੱਚਾ ਖਾ ਸਕਦੇ ਹੋ ਕੋਈ ਵੀ, ਤਾਂ ਕੱਚੇ ਦੀ ਵੀ ਇੱਕ ਅੱਧੀ ਤੁਰੀ ਨਾ ਖਾ ਲੈਣੀ ਚਾਹੀਦੀ ਹੈ। ਮੇਰੇ ਤੋਂ ਤਾਂ ਆਪ ਨਹੀਂ ਖਾਧਾ ਜਾਂਦਾ, ਟਾਈਮ ਨਹੀਂ ਲੱਗਦਾ। ਮੇਰੇ ਤਾਂ ਆਪ ਗਿੱਟੇ ਸੁੱਜੇ ਰਹਿੰਦੇ ਨੇ। ਦੌਰੀ 'ਚ ਆਪਾਂ ਪਾਣੀ ਪਾਏ ਨੇ, ਲੂਣ, ਹਲਦੀ ਹੁਲਦੀ ਭੁੰਨ ਕੇ ਆਪਾਂ ਫਿਰ ਬਾਅਦ 'ਚ ਪਾਵਾਂਗੇ। ਲਸਣ ਨੂੰ ਆਪਾਂ 5 ਤੋਂ 7 ਮਿੰਟ ਭੁੰਨ ਲਈਏ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ।
ਇਹ ਇੰਨੀ ਕੁ ਆਪਾਂ ਪਾਵਾਂਗੇ ਜਵੈਣ, ਇੰਨੀ ਕੁ। ਇਹ ਜਵੈਣ ਵੀ ਆਪਣੇ ਘਰ ਦੀ ਹੈ, ਆਪਣੇ ਚਾਚਾ ਜੀ ਬਣਾ ਲੈਂਦੇ ਨੇ ਜਵੈਣ ਇੱਦਾਂ ਦਾ ਸੋਹਣੀ। ਇਹਨੂੰ ਆਪਾਂ ਮਲ ਕੇ ਵਿੱਚ ਪਾ ਦਾਂਗੇ, ਕਿਉਂਕਿ ਮਸਾਲੇ ਨੇ ਘਿਓ ਛੱਡ ਦਿੱਤਾ ਤੇ ਜਵੈਣ ਆਪਣੀ ਜਿਹੜੀ ਭੁੱਜ ਜਾਣੀ ਹੈ। ਹੁਣ ਤੁਸੀਂ ਆਪਣੇ ਹਿਸਾਬ ਦੇ ਨਾਲ ਲੂਣ ਮਿਰਚ ਪਾ ਲਿਓ ਜਿੰਨਾ ਤੁਸੀਂ ਖਾਂਦੇ ਹੋ। ਆਪਾਂ 1.5 ਕੁ ਚਮਚਾ ਪਾਵਾਂਗੇ, ਕਿਉਂਕਿ ਗੋਭੀ ਆਪਣੀ ਹੈਗੀ ਹੈ 2 ਕਿਲੋ ਤੇ ਆਲੂ ਵੀ ਨੇ, ਫਿਰ ਫਿੱਕੀ ਜਿਹੀ ਸਵਾਦ ਨਹੀਂ ਲੱਗਦੀ। ਤਿੰਨ ਹਰੀਆਂ ਮਿਰਚਾਂ ਦੇ ਨਾਲ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਵੀ ਵਰਤਾਂਗੇ। ਹਲਦੀ ਵੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਕੋਈ ਜ਼ਿਆਦਾ ਖਾਂਦਾ, ਕੋਈ ਘੱਟ ਖਾਂਦਾ, ਕੋਈ ਕਿਵੇਂ। ਇਹਨੂੰ ਜ਼ਿਆਦਾ, ਇਹ ਮਸਾਲੇ ਨੂੰ ਨਾ ਜ਼ਿਆਦਾ ਨਹੀਂ ਭੁੰਨਣਾ ਹੁੰਦਾ, ਕਿਉਂਕਿ ਫਿਰ ਜੋ ਹਲਦੀ ਦੇ ਤੱਤ ਤੁੱਤ ਹੁੰਦੇ ਨੇ ਸਾਰੇ ਮਾਰੇ ਜਾਂਦੇ ਨੇ। ਬਸ ਇੰਨਾ ਕੁ ਭੁੰਨਣਾ ਇਹਨੂੰ ਆਪਾਂ, ਕਿਉਂਕਿ ਗਰਮ ਮਸਾਲੇ 'ਚ ਪੈ ਗਈ, ਭੁੱਜ ਗਈ, ਬਸ ਇਹਦੀ ਕੋਈ ਖੁਸ਼ਬੂ ਨਹੀਂ ਆਏਗੀ, ਕੱਚੀ ਦੀ ਆਏਗੀ। ਹੁਣ ਆਪਾਂ ਇਹ ਦੌਰੀ ਵਾਲਾ ਜਿਹੜਾ ਪਾਣੀ ਉਹ ਵਿੱਚ ਪਾ ਦਾਂਗੇ। ਅੱਗੇ ਅੱਗੇ ਤੁਸੀਂ ਜਵੈਣ ਵੀ ਸਬਜ਼ੀ 'ਚ ਜ਼ਰੂਰ ਪਾਓ, ਹਿੰਗ ਵੀ ਪਾਓ ਜੇ ਤੁਹਾਡੇ ਕੋਲ ਹੈਗੀ ਤਾਂ, ਮੇਰੇ ਕੋਲ ਹੈ ਨਹੀਂ। ਤੇ ਇਹ ਚੀਜ਼ਾਂ ਨਾ ਹੁਣ ਜਿੱਦਾਂ ਆਲੂ ਮਟਰ ਹੋ ਗਏ, ਉਹ ਵੀ ਵਾਈ ਨੇ, ਆਲੂ ਗੋਭੀ ਹੋ ਗਈ, ਉਹ ਵੀ ਵਾਈ ਆ। ਵਾਈ ਸਬਜ਼ੀਆਂ ਜ਼ਿਆਦੀਆਂ ਆਉਣਗੀਆਂ ਸਿਆਲ ਦੇ ਵਿੱਚ। ਤੇ ਆਪਾਂ ਹਿੰਗ, ਜਵੈਣ, ਕਾਲੀ ਮਿਰਚ ਦੀ ਵਰਤੋਂ ਵੱਧ ਤੋਂ ਵੱਧ ਰੱਖੋ। ਠੀਕ ਹੈ ਜੀ। ਹੁਣ ਮਸਾਲਾ ਆਪਣਾ ਭੁੱਜ ਗਿਆ, ਇਹਨੂੰ ਆਪਾਂ 5 ਕੁ ਮਿੰਟ ਇਸ ਤਰ੍ਹਾਂ ਨਾ ਭੁੰਨ ਲਾਂਗੇ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ। ਜਿੰਨਾ ਕੁ ਵੀ ਆਪਾਂ ਤੇਲ ਪਾਇਆ ਸੀਗਾ, ਜ਼ਿਆਦਾ ਤਾਂ ਆਪਾਂ ਪਾਇਆ ਨਹੀਂ, ਕਿਉਂਕਿ ਆਪਣਾ ਘਰ ਦਾ ਤੇਲ ਆ, ਆਪਾਂ ਥੋੜ੍ਹਾ ਜਿਹਾ ਸੰਭਲ ਕੇ ਵਰਤਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ ਕੱਟੇ ਹੋਏ। ਉਦੋਂ ਦੇ ਆਪਣੇ ਪਾਣੀ 'ਚ ਪਏ ਸੀ, ਬਿਲਕੁਲ ਚਿੱਟੇ ਆਲੂ ਪਏ ਨੇ।
ਗਰਮੀਆਂ ਵਾਲੀਆਂ ਸਬਜ਼ੀਆਂ ਆਪਣੇ ਹੋਈਆਂ ਨਹੀਂ ਇੰਨੀਆਂ ਖਾਸ, ਹੁਣ ਆਪਾਂ ਸਿਆਲ ਵਾਲੀਆਂ ਸਾਰੀਆਂ ਸਬਜ਼ੀਆਂ ਲਾਵਾਂਗੇ, ਨਾਲੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਐਤਕੀਂ ਆਪਣੇ ਇਕੱਲੇ ਬਸ ਮਿਰਚਾਂ ਦੇ ਬੂਟੇ ਹੀ ਨੇ ਜਾਂ ਫਲੀਆਂ ਨੇ ਦੋ ਕੁ ਬੂਟੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਇਹਨੂੰ 7 ਤੋਂ 8 ਮਿੰਟ ਆਪਾਂ ਜਿਹੜਾ ਹੈ ਆਲੂਆਂ ਨੂੰ ਸੇਕ ਲਵਾ ਲੈਣਾ। ਠੀਕ ਹੈ ਜੀ। ਆਲੂਆਂ ਨੂੰ ਸੇਕ ਲੱਗ ਜੂਗਾ, ਫਿਰ ਆਪਾਂ ਗੋਭੀ ਬਾਅਦ ਚ ਪਾਵਾਂਗੇ, ਕਿਉਂਕਿ ਆਪਣੀ ਗੋਭੀ ਉਬਲੀ ਹੋਈ ਹੈ, ਆਪਾਂ ਉਬਾਲੀ ਹੋਈ ਹੈ। ਦੂਜਾ ਹਿੱਸਾ ਆਪਾਂ ਉਬਾਲੀ, ਇੱਕ ਹਿੱਸਾ ਬਣਨੀ ਹੈ ਤੇ ਉਹ ਆਪਾਂ ਫਿਰ ਬਾਅਦ ਵਿੱਚ ਪਾਵਾਂਗੇ। ਇਹਨੂੰ ਆਪਾਂ ਢੱਕ ਕੇ ਪਕਾ ਲੈਣਾ, ਠੀਕ ਹੈ। ਲਓ ਜੀ, ਕੁਝ ਕੁ ਪਰਸੈਂਟ ਆਪਣੇ ਜਿਹੜੇ ਨੇ ਆਲੂ ਕੱਚੇ ਰਹਿ ਗਏ ਨੇ, ਬਾਕੀ ਐਨ ਪੱਕ ਗਏ ਨੇ। ਜਿੰਨੀ ਕੁ ਆਪਣੀ ਗੋਭੀ ਨੂੰ ਆਪਾਂ ਸੇਕ ਲਵਾਉਣਾ, ਓਨੇ ਨਾਲ ਆਪਣੇ ਆਲੂ ਹੋ ਜਾਣੇ ਨੇ। ਤੇ ਦੇਖੋ ਤੁਸੀਂ, ਨਾਲੇ ਉਬਾਲੇ ਤੋਂ ਨਾ ਕਿੰਨੀ ਚਿੱਟੀ ਗੋਭੀ ਹੋ ਜਾਂਦੀ ਹੈਗੀ, ਬਿਲਕੁਲ ਐਨ ਸਾਫ਼ ਸੁਥਰੀ ਤੇ ਚਿੱਟੀ ਹੋ ਜਾਂਦੀ ਹੈ ਉਬਾਲਣ ਦੇ ਨਾਲ, ਜਿੱਦਾਂ ਖੁੰਬਾਂ ਹੁੰਦੀਆਂ ਨੇ ਨਾ, ਐਵੇਂ ਹੋ ਜਾਂਦੀ ਹੈ। ਇੰਨੀ ਸਵਾਦ ਹੀ ਤਲੀ ਤਲੀ ਨਹੀਂ ਇੰਨੀ ਸਵਾਦ ਲੱਗਦੀ ਜਿੰਨੀ ਉਬਾਲੀ ਹੋਈ ਗੋਭੀ ਸਵਾਦ ਲੱਗਦੀ। ਨਾਲੇ ਸਾਰੇ ਆਪਣੇ ਭਰਮ ਨਿਕਲ ਜਾਂਦੇ ਨੇ ਕਿ ਵਿੱਚ ਕੁਝ ਹੋਵੇ ਨਾ, ਹਨਾ, ਆਪਾਂ ਵੇਖ ਕੇ ਸਾਫ਼ ਕਰਕੇ ਫਿਰ ਉਬਾਲ ਲੈਂਦੇ ਹਾਂ। ਸਾਰਾ ਪਾਣੀ ਜਿਹਾ ਗੰਦਾ ਜਿਹਾ ਨਿਕਲ ਜਾਂਦਾ। ਅੱਜ ਕੱਲ੍ਹ ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੀ ਹੈ ਤੇ ਉਬਾਲਣਾ ਜ਼ਰੂਰੀ ਹੈ। ਮਟਰ ਵੀ ਉਬਾਲ ਲਿਆ ਕਰੋ, ਮਟਰ ਵੀ ਉਬਾਲੇ ਤੋਂ ਬਹੁਤ ਸਵਾਦ ਬਣਦੇ ਆ। ਹੁਣ ਇਹਨੂੰ ਆਪਾਂ ਕਰ ਦੇਣਾ ਮਿਕਸ ਤੇ 5 ਕੁ ਮਿੰਟਾਂ ਨੂੰ ਦੇਖੋ ਮਸਾਲੇਦਾਰ ਗੋਭੀ ਬਣ ਕੇ ਤਿਆਰ ਹੈ, ਐਨ ਵਧੀਆ ਟੇਸਟੀ। ਲਓ ਜੀ, 5 ਮਿੰਟ ਬਾਅਦ ਆਪਾਂ ਨਾ ਚੰਗੀ ਤਰ੍ਹਾਂ ਮਿਕਸ ਕਰਕੇ 5 ਮਿੰਟ ਬਾਅਦ ਵਿਖਾਵਾਂਗੇ ਆਪਾਂ ਤੁਹਾਨੂੰ ਗੋਭੀ। ਲਓ ਜੀ, ਗੋਭੀ ਬਣ ਕੇ ਆਪਣੀ ਬਿਲਕੁਲ ਤਿਆਰ। ਮਸਾਲੇਦਾਰ। ਲਓ ਜੀ, ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਪਾ ਕੇ ਦਿਖਾਉਂਦੇ ਹਾਂ ਤੁਹਾਨੂੰ ਦੇ ਵਿੱਚ। ਲਓ ਜੀ, ਗੋਭੀ ਬਣ ਕੇ ਆਪਣੀ ਤਿਆਰ ਹੈ। ਤੁਸੀਂ ਮੱਖਣ ਪਾਓ, ਚਾਹੇ ਦੀ ਦੇਸੀ ਘਿਓ ਪਾਓ, ਗਰਮਾ ਗਰਮ ਆਪਾਂ ਸਰਬਲੋਹ ਦੇ ਬਾਟੇ ਦੇ ਵਿੱਚ ਪਾ ਲਈ ਹੈ ਤੇ ਧੂੰਆਂ ਨਿਕਲ ਲਿਆ ਗਰਮ ਗਰਮ। ਤੇ ਸਾਰੀਆਂ ਇਹਦੇ ਵਿੱਚ ਚੀਜ਼ਾਂ ਜਿਹੜੀਆਂ ਨੇ ਵਧੀਆ ਪਾਈਆਂ ਨੇ ਆਪਾਂ, ਕਿਉਂਕਿ ਇਹ ਵਾਈ ਹੁੰਦੀ ਹੈ ਗੋਭੀ ਵੀ, ਆਲੂ ਵੀ, ਤੇ ਇਹਨਾਂ ਦਾ ਬੈਲੈਂਸ ਕਰਨ ਵਾਸਤੇ ਆਪਾਂ ਜਿਹੜਾ ਸਮਾਨ ਪਾਇਆ ਉਹ ਆਪਾਂ ਤੁਹਾਨੂੰ ਦਿਖਾਇਆ ਸਾਰਾ। ਠੀਕ ਹੈ ਜੀ।
ਲਓ ਜੀ, ਇਸ ਤਰੀਕੇ ਦੇ ਨਾਲ ਤੁਸੀਂ ਵੀ ਬਣਾਓ ਤੇ ਗਰਮ ਗਰਮ ਖਾਓ। Thank you.